ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪੰਜਾਬ ਦੇ ਵਿੱਚ ਅੱਜਕੱਲ ਯੁੱਧ ਨਸ਼ਿਆਂ ਵਿਰੁੱਧ ਪੂਰੇ ਜ਼ੋਰਾਂ ਤੇ ਚੱਲ ਰਿਹਾ ਹੈ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੁਲਿਸ ਨਸ਼ੇ ਤਸਕਰਾਂ ਦੇ ਘਰਾਂ ਦੇ ਵਿੱਚ buldozer ਸਣੇ ਜਾ ਰਹੀ ਹੈ ਤੇ ਉਹਨਾਂ ਦੇ ਘਰਾਂ ਨੂੰ ਢਾਇਆ ਜਾ ਰਿਹਾ ਹੈ। ਸਰਕਾਰ ਦੇ ਮੰਤਰੀ ਵੀ ਪ੍ਰੈਸ ਕਾਨਫਰੰਸਾਂ ਕਰਕੇ ਕੈਮਰਿਆਂ ਦੇ ਸਾਹਮਣੇ ਹਿੱਕ ਥਾਪੜ ਰਹੇ ਹਨ ਤੇ ਨਸ਼ੇ ਵੇਚਣ ਵਾਲਿਆਂ ਨੂੰ ਇੱਕ ਸੁਨੇਹਾ ਦੇ ਰਹੇ ਨੇ ਕਿ ਜਾਂ ਤਾਂ ਨਸ਼ਾ ਵੇਚਣਾ ਛੱਡ ਦਿਓ ਤੇ ਜਾਂ ਫਿਰ ਪੰਜਾਬ ਛੱਡ ਦਿਓ। ਇਹ ਸੁਨੇਹਾ ਸਾਰੇ ਨਸ਼ਾ ਤਸਕਰਾਂ ਨੂੰ ਇਹਨਾਂ ਮੰਤਰੀਆਂ ਦੇ ਵੱਲੋਂ ਦਿੱਤਾ ਜਾ ਰਿਹਾ ਹੈ। ਇਸ ਤਰ੍ਹਾਂ ਦੀ ਕਾਰਵਾਈ ਹੁਣ ਤੱਕ ਭਾਜਪਾ ਸ਼ਾਸਿਤ ਸੂਬਿਆਂ ਦੇ ਵਿੱਚ ਹੀ ਹੋ ਰਹੀ ਸੀ ਤੇ ਹੁਣ ਪਹਿਲੀ ਵਾਰ ਕਿਸੇ ਵਿਰੋਧੀ ਧਿਰ ਦੀ ਪਾਰਟੀ ਦੀ ਸਰਕਾਰ ਵਾਲੇ ਸੂਬੇ ਵਿੱਚ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ। ਜ਼ਾਹਿਰ ਹੈ ਇਸ ਦੇ ਉੱਪਰ ਬਹਿਸ ਹੋਣਾ ਲਾਜ਼ਮੀ ਸੀ ਅਤੇ ਬਹਿਸ ਹੋ ਵੀ ਰਹੀ ਹੈ। ਜਿਵੇਂ ਕਿ ਉਮੀਦ ਕੀਤੀ ਜਾ ਰਹੀ ਸੀ, ਕੁਝ ਵਕੀਲਾਂ ਜਾਂ ਪੀੜਤ ਧਿਰਾਂ ਵੱਲੋਂ ਅਦਾਲਤ ਦਾ ਰੁਖ ਵੀ ਕੀਤਾ ਗਿਆ ਹੈ। ਸਰਕਾਰ ਦੀ ਇਸ ਕਾਰਵਾਈ ਨੂੰ ਅਦਾਲਤਾਂ ਦੇ ਵਿੱਚ ਚੈਲੰਜ ਕੀਤਾ ਗਿਆ ਹੈ। ਐਸੀ ਹੀ ਇੱਕ ਪਟੀਸ਼ਨ ਦੀ ਸੁਣਵਾਈ ਪੰਜਾਬ ਅਤੇ ਹਰਿਆਣਾ ਹਾਈਕੋਰਟ ਦੇ ਵਿੱਚ ਹੋਈ ਅਤੇ ਜੋ ਫੈਸਲਾ ਸੁਣਾਇਆ ਗਿਆ, ਉਸ ਦੇ ਵਿਆਪਕ ਅਸਰ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਹਨ। ਕਈ ਲੋਕ ਇਸ ਨੂੰ ਸਰਕਾਰ ਦੇ ਲਈ ਝਟਕਾ ਵੀ ਮੰਨਣਗੇ, ਕਿਉਂਕਿ high court ਨੇ ਸੂਬਾ ਸਰਕਾਰ ਨੂੰ ਕਿਹਾ ਹੈ ਕਿ ਉਹ ਮੁਲਜ਼ਮਾਂ ਦੇ ਘਰ ਢਾਉਣ ਸਮੇਂ ਕਾਨੂੰਨੀ ਪ੍ਰਕਿਰਿਆ ਦੀ ਪਾਲਣਾ ਕਰੇ। high court ਨੇ ਆਸ ਪ੍ਰਗਟਾਈ ਹੈ ਕਿ ਨਸ਼ਿਆਂ ਦੇ ਮਾਮਲੇ ਵਿੱਚ ਮੁਲਜ਼ਮਾਂ ਦੀਆਂ ਸੰਪਤੀਆਂ ਢਾਉਣ ਸਮੇਤ ਹੋਰ ਸਖਤ ਕਾਰਵਾਈਆਂ ਅਮਲ ਵਿੱਚ ਲਿਆਉਣ ਤੋਂ ਪਹਿਲਾਂ ਪੰਜਾਬ ਸਰਕਾਰ ਅਤੇ ਉਸ ਦੇ ਅਧਿਕਾਰੀ ਕਾਨੂੰਨੀ ਪ੍ਰਕਿਰਿਆ ਦੀ ਪਾਲਣਾ ਕਰਨਗੇ। ਪੰਜਾਬ ਸਰਕਾਰ ਨੇ ਅਦਾਲਤ ਨੂੰ ਤਸਕਰਾਂ ਖਿਲਾਫ ਕਾਰਵਾਈ ਕਰਦੇ ਸਮੇਂ ਜਿਹੜੀ ਪ੍ਰਕਿਰਿਆ ਅਪਣਾਉਣ ਦਾ ਪੂਰਾ ਭਰੋਸਾ ਦਿੱਤਾ ਗਿਆ ਹੈ ਅਤੇ ਇਸ ਭਰੋਸੇ ਤੋਂ ਬਾਅਦ ਬੈਂਚ ਨੇ ਉਸ ਪਟੀਸ਼ਨ ਨੂੰ ਖਾਰਜ ਕਰ ਦਿੱਤਾ। ਅਦਾਲਤ ਨੇ ਕਿਹਾ ਕਿ ਸੂਬੇ ਦੇ ਵਕੀਲਾਂ ਵੱਲੋਂ ਦਿੱਤੇ ਗਏ ਭਰੋਸੇ ਦੇ ਮੱਦੇਨਜ਼ਰ ਅਦਾਲਤ ਇਸ ਮਾਮਲੇ ਨੂੰ ਅੱਗੇ ਵਧਾਉਣਾ ਠੀਕ ਨਹੀਂ ਸਮਝਦੀ ਹੈ ਅਤੇ ਇਸ ਉਮੀਦ ਨਾਲ ਅਰਜ਼ੀ ਦਾ ਨਿਬੇੜਾ ਕਰਦੀ ਹੈ ਕਿ ਅਰਜ਼ੀਕਾਰ ਖਿਲਾਫ ਐਨਡੀਪੀਸੀ ਐਕਟ ਐਨਡੀਪੀਐਸ ਐਕਟ ਦੇ ਚੈਪਟਰ ਫਾਈਵ ਏ ਤਹਿਤ ਕੋਈ ਵੀ ਸਖਤ ਕਦਮ ਚੁੱਕਣ ਤੋਂ ਪਹਿਲਾਂ ਸੂਬਾ ਅਤੇ ਉਸ ਦੇ ਅਧਿਕਾਰੀ ਇਹਨਾਂ ਵੱਲੋਂ ਕਾਨੂੰਨ ਦੀ ਢੁਕਵੀਂ ਪਾਲਣਾ ਕੀਤੀ ਜਾਵੇਗੀ। ਇੱਕ ਮੁਲਜ਼ਮ ਵੱਲੋਂ ਆਪਣੇ ਘਰ ਤੇ ਇਸ ਤਰ੍ਹਾਂ ਦੀ ਕਾਰਵਾਈ ਦਾ ਖਦਸ਼ਾ ਜਤਾਉਂਦਿਆਂ ਇਹ ਅਰਜ਼ੀ high court ਦੇ ਵਿੱਚ ਦਾਖਲ ਕੀਤੀ ਗਈ ਸੀ। ਹੁਣ ਮਾਮਲਾ ਅੱਗੇ ਵਧਾਉਣ ਤੋਂ ਪਹਿਲਾਂ ਆਪਾਂ ਇਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਹੈ ਜਿਹੜੀ ਇਹ ਐਨਡੀਪੀਐਸ ਐਕਟ ਹੈ, ਉਸ ਦੀ ਚੈਪਟਰ ਫਾਈਵ ਹੈ ਜਿਸ ਦਾ ਜ਼ਿਕਰ ਜਾਂ ਜਿਸ ਦੇ ਤਹਿਤ ਇਹ ਕਾਰਵਾਈ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਹਨ। ਇਹ ਚੈਪਟਰ ਫਾਈਵ ਏ ਕੀ ਕਹਿੰਦਾ ਹੈ?
ਸਾਲ ਦੋ ਹਜ਼ਾਰ ਇੱਕ ਦੇ ਵਿੱਚ ਇੱਕ ਸੋਧ ਰਾਹੀਂ ਪੇਸ਼ ਐਨਡੀਪੀਐਸ ਐਕਟ ਦਾ ਚੈਪਟਰ ਪੰਜ ਏ ਨਸ਼ੀਲੇ ਪਦਾਰਥਾਂ ਨਾਲ ਸੰਬੰਧਿਤ ਜੁਰਮਾਂ ਦੇ ਵਿੱਚ ਸ਼ਾਮਲ ਵਿਅਕਤੀਆਂ ਦੀ ਗੈਰ ਕਾਨੂੰਨੀ ਢੰਗ ਨਾਲ ਬਣਾਈ ਸੰਪਤੀ ਉਸ ਨੂੰ ਜ਼ਬਤ, ਜਾਮ ਅਤੇ ਕੁਰਕ ਕਰਨ ਦੇ ਬਾਰੇ ਹੈ। ਧਾਰਾਵਾਂ ਤਹਿਤ ਯੋਗ ਅਥਾਰਟੀ ਨਸ਼ਿਆਂ ਦੇ ਗੈਰ ਕਾਨੂੰਨੀ ਕਾਰੋਬਾਰ ਰਾਹੀਂ ਬਣਾਈ ਸੰਪਤੀ ਜ਼ਬਤ ਜਾਂ ਜਾਮ ਕਰਨ ਦੇ ਹੁਕਮ ਜਾਰੀ ਕਰ ਸਕਦੀ ਹੈ। ਪ੍ਰਭਾਵਿਤ ਵਿਅਕਤੀ ਖਿਲਾਫ ਕਾਰਵਾਈ ਤੋਂ ਪਹਿਲਾਂ ਉਸ ਨੂੰ ਸਬੂਤ ਅਤੇ ਪੱਖ ਪੇਸ਼ ਕਰਨ ਦਾ ਇੱਕ ਮੌਕਾ ਜਿਹੜਾ ਹੈ ਉਹ ਦਿੱਤਾ ਜਾਣਾ ਚਾਹੀਦਾ ਹੈ, ਇਹ ਕਾਨੂੰਨ ਕਹਿੰਦਾ ਹੈ। ਅਧਿਕਾਰੀਆਂ ਨੂੰ ਕਿਸੇ ਵਿਅਕਤੀ ਖਿਲਾਫ ਕੋਈ ਵੀ ਸਖਤ ਕਾਰਵਾਈ ਕਰਨ ਤੋਂ ਪਹਿਲਾਂ ਕਾਰਨ ਦੱਸਣ ਅਤੇ ਕਾਨੂੰਨੀ ਪ੍ਰਕਿਰਿਆ ਦਾ ਪਾਲਣ ਕਰਨ ਦੀ ਜ਼ਰੂਰਤ ਹੁੰਦੀ ਹੈ। ਹੁਣ ਜਿਹੜੀ ਇਹ ਪਟੀਸ਼ਨ ਚੀਫ ਜਸਟਿਸ ਸ਼ੀਲ ਨਾਗੂ ਅਤੇ ਜਸਟਿਸ ਸੁਮਿਤ ਗੋਇਲ ਦੇ ਬੈਂਚ ਅੱਗੇ ਦਾਇਰ ਕੀਤੀ ਗਈ ਸੀ, ਉਸ ਪਟੀਸ਼ਨ ਦੀ ਸੁਣਵਾਈ ਦੌਰਾਨ ਪੇਸ਼ ਹੋਏ ਅਰਜ਼ੀਕਾਰ ਰਾਜ ਕੁਮਾਰ ਨੇ ਇਹ ਦਲੀਲ ਦਿੱਤੀ ਸੀ ਕਿ ਪੰਜਾਬ ਸਰਕਾਰ ਵੱਲੋਂ ਅਤੇ ਉਹਦੇ ਅਧਿਕਾਰੀ ਜਿਹੜੇ ਨੇ ਉਹਨਾਂ ਵੱਲੋਂ ਉਸ ਦੀ ਸੰਪਤੀ ਢਾਉਣ ਸਮੇਤ ਕਈ ਹੋਰ ਵੀ ਸਖਤ ਕਦਮ ਚੁੱਕੇ ਜਾ ਸਕਦੇ ਨੇ, ਕਿਉਂਕਿ ਉਹ ਐਨਡੀਪੀਐਸ ਐਕਟ ਜਿਹੜਾ ਹੈ ਉੱਨੀ ਸੌ ਪਚਾਸੀ ਦਾ, ਉਸ ਦੀਆਂ ਧਾਰਾਵਾਂ ਤਹਿਤ ਇੱਕ ਮਾਮਲੇ ਦਾ ਮੁਲਜ਼ਮ ਹੈ, ਮਤਲਬ ਉਸ ਦੇ ਉੱਪਰ ਇੱਕ ਮਾਮਲਾ ਦਰਜ ਕੀਤਾ ਗਿਆ ਹੈ, ਉਹ ਉਸ ਦਾ ਮੁਲਜ਼ਮ ਹੈ, ਮਾਮਲਾ ਹਜੇ ਚੱਲ ਰਿਹਾ ਹੈ ਤੇ ਇਸ ਕਰਕੇ ਉਹਨੂੰ ਇਹ ਡਰ ਲੱਗ ਰਿਹਾ ਹੈ, ਉਹਨੂੰ ਇਹ ਖਦਸ਼ਾ ਹੈ ਕਿ ਪੰਜਾਬ ਸਰਕਾਰ ਉਸ ਦਾ ਘਰ ਢਾਹ ਸਕਦੀ ਹੈ। ਸੁਪਰੀਮ ਕੋਰਟ ਦੇ ਹਾਲੀਆ ਫੈਸਲੇ ਜਿਹੜੇ ਆਏ ਨੇ ਉਹਨਾਂ ਦਾ ਜ਼ਿਕਰ ਕਰਦਿਆਂ ਪਟੀਸ਼ਨ ਕਰਤਾ ਨੇ ਇਹ ਦਲੀਲ ਦਿੱਤੀ ਸੀ ਕਿ ਸੰਪਤੀਆਂ ਢਾਉਣ ਸਮੇਤ ਹੋਰ ਸਖਤ ਕਦਮ ਜਿਹੜੇ ਨੇ ਉਹ ਪੱਖਪਾਤੀ ਢੰਗ ਨਾਲ ਨਹੀਂ ਚੁੱਕੇ ਜਾਣੇ ਚਾਹੀਦੇ, ਸੁਪਰੀਮ ਕੋਰਟ ਨੇ ਕਿਹਾ। ਇਸੇ ਸੁਣਵਾਈ ਦੌਰਾਨ senior deputy advocate general Sartaj Singh Gill ਨੇ ਬੈਂਚ ਨੂੰ ਭਰੋਸਾ ਦਿੱਤਾ ਸੀ ਕਿ ਪਟੀਸ਼ਨ ਕਰਤਾ ਵੱਲੋਂ ਜਤਾਏ ਗਏ ਜਿਹੜੇ ਖਦਸ਼ੇ ਨੇ ਉਹ ਬਿਲਕੁਲ ਬੇਬੁਨਿਆਦ ਨੇ, ਪੰਜਾਬ ਸਰਕਾਰ ਇਸ ਤਰ੍ਹਾਂ ਦਾ ਕੋਈ ਵੀ ਕੰਮ ਨਹੀਂ ਕਰ ਰਹੀ। ਹੁਣ ਜਿਹੜਾ ਬੁਲਡੋਜ਼ਰਾਂ ਦੀ ਵਰਤੋਂ ਹੈ ਇਹਦੇ ਬਾਰੇ ਵੀ ਆਪਾਂ ਥੋੜ੍ਹੀ ਜਿਹੀ ਚਰਚਾ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਵੱਲੋਂ ਬੁਲਡੋਜ਼ਰਾਂ ਦੀ ਜਿਹੜੀ ਵਰਤੋਂ ਕੀਤੀ ਗਈ ਸੀ ਆਪਣੇ ਸੂਬੇ ਦੇ ਵਿੱਚ ਗੁੰਡਾ ਅਨਸਰਾਂ ਦੇ ਉੱਪਰ ਕਾਬੂ ਪਾਉਣ ਲਈ, ਉੱਥੇ ਲਾਅ ਐਂਡ ਆਰਡਰ the situation ਕਿਹਾ ਜਾਂਦਾ ਹੈ ਕਿ ਬੇਹੱਦ ਖਰਾਬ ਸੀ ਤੇ ਇਸ ਬੁਲਡੋਜ਼ਰਾਂ ਦੀ ਮਦਦ ਨਾਲ ਜੋ ਉਹਨਾਂ ਦੋਸ਼ੀਆਂ ਦੇ ਜਾਂ ਉਹਨਾਂ ਮੁਜਰਮਾਂ ਦੇ ਘਰ ਢਾਏ ਗਏ, ਉਹਨਾਂ ਨਾਲ ਕਿਤੇ ਨਾ ਕਿਤੇ ਉਸ ਕਾਨੂੰਨ ਵਿਵਸਥਾ ਦੇ ਵਿੱਚ ਸੁਧਾਰ ਆਇਆ ਹੈ, ਗੁੰਡਾਗਰਦੀ ਦੇ ਵਿੱਚ ਕੰਟਰੋਲ ਪਾਉਣ ਦੇ ਵਿੱਚ ਮੁੱਖ ਮੰਤਰੀ ਕਾਮਯਾਬ ਹੋਇਆ ਹੈ, ਜਿਸ ਨੂੰ ਦੇਖਦੇ ਹੋਏ ਬਾਕੀ ਜਿਹੜੇ ਭਾਜਪਾ ਸ਼ਾਸਿਤ ਸੂਬੇ ਨੇ ਉਹਨਾਂ ਦੇ ਵਿੱਚ ਵੀ ਇਸ ਸੇਮ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ ਤੇ ਕਾਫੀ ਸੂਬਿਆਂ ਦੇ ਵਿੱਚ ਜਿੱਥੇ ਖਾਸ ਕਰ ਭਾਜਪਾ ਦੀ ਸਰਕਾਰ ਹੈ ਤੇ buldozer ਨਾਲ ਲੋਕਾਂ ਦੇ ਘਰ ਢਾਏ ਜਾਣ ਦਾ ਕੰਮ ਜਿਹੜਾ ਹੈ ਸਿਲਸਿਲਾ ਅੱਗੇ ਵਧਿਆ ਹੈ। ਹੁਣ ਇੱਥੇ ਇਹ ਵੀ ਦੱਸਣਾ ਜ਼ਰੂਰੀ ਹੈ, ਲਾਜ਼ਮੀ ਹੈ ਕਿ ਜਿਹੜਾ ਯੋਗੀ ਆਦਿੱਤਿਆਨਾਥ ਨੂੰ ਇਹ ਕਿਹਾ ਜਾਂਦਾ ਹੈ ਕਿ ਉਸ ਵੱਲੋਂ ਇਹ ਕਾਰਵਾਈ ਸ਼ੁਰੂ ਕੀਤੀ ਗਈ, ਦਰਅਸਲ ਯੋਗੀ ਨੇ ਵੀ ਇਹ ਕਾਰਵਾਈ ਜਿਹੜੀ ਹੈ ਉਹ ਇਜ਼ਰਾਈਲ ਤੋਂ ਕਾਪੀ ਕੀਤੀ ਹੈ, ਉੱਥੋਂ ਉਸ ਦੀ ਨਕਲ ਕੀਤੀ ਗਈ ਹੈ। ਇਜ਼ਰਾਈਲ ਵੱਲੋਂ ਲੰਮੇ ਸਮੇਂ ਤੋਂ ਪੈਲਸਟਾਈਨ ਅੱਤਵਾਦੀ ਘਟਨਾਵਾਂ ਦੇ ਵਿੱਚ ਸ਼ਾਮਲ ਜੇ ਕੋਈ ਵਿਅਕਤੀ ਹੁੰਦਾ ਸੀ ਤਾਂ ਉਸ ਵਿਅਕਤੀ ਦੇ ਘਰ ਨੂੰ ਢਾਉਣ ਦਾ ਕੰਮ ਜਿਹੜਾ ਹੈ ਕਾਫੀ ਲੰਮੇ ਸਮੇਂ ਤੋਂ ਕੀਤਾ ਜਾ ਰਿਹਾ ਹੈ। ਭਾਵੇਂ ਪਰਿਵਾਰ ਦੇ ਜਿਹੜੇ ਬਾਕੀ ਲੋਕ ਨੇ ਉਹ ਚਾਹੇ ਉਸ ਯੋਜਨਾ ਦੇ ਵਿੱਚ ਸ਼ਾਮਲ ਹੋਣ ਜਾਂ ਨਾ ਹੋਣ, ਚਾਹੇ ਉਹਨਾਂ ਨੂੰ ਉਸ ਗਤੀਵਿਧੀ ਬਾਰੇ ਕਿਸੇ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਵੀ ਨਹੀਂ ਹੁੰਦੀ ਸੀ, ਲੇਕਿਨ ਉਹ ਘਰ ਢਾਹ ਕੇ ਇੱਕ ਸਮੂਹਿਕ ਸਜ਼ਾ ਜਿਹੜੀ ਹੈ ਉਹ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ, ਇੱਕ ਮੈਸੇਜ, ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ ਕਿ ਜੋ ਵੀ ਇਜ਼ਰਾਈਲ ਦੇ ਖਿਲਾਫ ਕੋਈ ਅੱਤਵਾਦੀ ਗਤੀਵਿਧੀ ਦੇ ਵਿੱਚ ਸ਼ਾਮਲ ਹੋਏਗਾ ਉਸਦੇ ਪੂਰੇ ਪਰਿਵਾਰ ਨੂੰ ਜਿਹੜਾ ਹੈ ਉਹਦਾ ਖਮਿਆਜਾ ਭੁਗਤਣਾ ਪਏਗਾ। ਉੱਥੋਂ ਇਸ ਕਾਰਵਾਈ ਦੀ ਸ਼ੁਰੂਆਤ ਹੋਈ ਸੀ, ਜਿਸ ਨੂੰ ਯੋਗੀ ਵੱਲੋਂ ਭਾਰਤ ਦੇ ਵਿੱਚ ਉੱਤਰ ਪ੍ਰਦੇਸ਼ ਵਿੱਚ ਸ਼ੁਰੂ ਕੀਤਾ ਗਿਆ ਤੇ ਹੌਲੀ-ਹੌਲੀ ਇਹ ਹੋਰ ਸੂਬਿਆਂ ਦੇ ਵਿੱਚ ਵੀ ਫੈਲ ਗਈ। ਜਦੋਂ ਤੋਂ ਇਹ ਕਾਰਵਾਈ ਸ਼ੁਰੂ ਹੈ ਉਦੋਂ ਤੋਂ ਹੀ ਬਹਿਸ ਵੀ ਇਸ ਕਾਰਵਾਈ ਦੇ ਉੱਤੇ ਲਗਾਤਾਰ ਜਾਰੀ ਹੈ। ਖਾਸ ਕਰ ਵਿਰੋਧੀ ਧਿਰਾਂ ਜਿਹੜੀਆਂ ਨੇ ਉਹ ਬਹੁਤ ਇਸ ਦੇ ਉੱਪਰ ਹੋ ਹੱਲਾ ਕਰ ਰਹੀਆਂ ਨੇ। ਉਹ ਇਸ ਚੀਜ਼ ਨੂੰ ਇੱਕ ਤਰ੍ਹਾਂ ਨਾਲ ਇਹ ਕਹਿ ਰਹੀਆਂ ਨੇ ਕਿ ਨਿਰਦੋਸ਼ ਪਰਿਵਾਰ ਵਾਲੇ ਜਿਹੜੇ ਨੇ ਉਹਨਾਂ ਦੇ ਉੱਤੇ ਜ਼ੁਲਮ ਕੀਤਾ ਜਾ ਰਿਹਾ ਹੈ। ਇਹ ਵੀ ਕਿਹਾ ਜਾ ਰਿਹਾ ਕਿ ਇੱਕ ਖਾਸ ਵਰਗ, ਇੱਕ ਖਾਸ ਜਿਹੜਾ ਕਮਿਊਨਿਟੀ ਹੈ ਉਸ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਇੱਕ ਖਾਸ ਧਰਮ ਦੇ ਲੋਕਾਂ ਨੂੰ ਹੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਸ ਨੂੰ ਧਾਰਮਿਕ ਰੰਗਤ ਵੀ ਦਿੱਤੀ ਗਈ ਹੈ। ਕਾਫੀ ਇਸ ਦੇ ਉੱਪਰ ਬਹਿਸ ਹੋਈ ਹੈ, ਚਰਚਾ ਹੋਈ ਹੈ, ਮੁੱਦਾ ਕਾਫੀ ਭਖਿਆ ਹੈ। ਇਸੇ ਲਈ ਸੁਪਰੀਮ ਕੋਰਟ ਦੇ ਵਿੱਚ ਵੀ ਬਹੁਤ ਸਾਰੀਆਂ ਪਟੀਸ਼ਨਾਂ ਇਹਨਾਂ ਕੇਸਾਂ ਨੂੰ ਲੈ ਕੇ ਦਾਖਲ ਹੋਈਆਂ ਸੀ ਤੇ ਸੁਪਰੀਮ ਕੋਰਟ ਵੱਲੋਂ ਜੋ ਲੇਟੈਸਟ ਡਿਸੀਜਨ ਸੀ ਜਾਂ ਲੇਟੈਸਟ ਫੈਸਲਾ ਜੋ ਸੁਣਾਇਆ ਗਿਆ ਸੀ ਉਹ ਉਸ ਵਿੱਚ ਇਹ ਕਿਹਾ ਗਿਆ ਸੀ ਕਿ ਇਸ ਤਰ੍ਹਾਂ ਦੀਆਂ ਸਾਰੀਆਂ ਕਾਰਵਾਈਆਂ ਦੇ ਉੱਤੇ ਮੁਕੰਮਲ ਤੌਰ ਤੇ ਰੋਕ ਲੱਗਣੀ ਚਾਹੀਦੀ ਹੈ ਜਦੋਂ ਤੱਕ ਸੁਪਰੀਮ ਕੋਰਟ ਕੋਈ ਦਿਸ਼ਾ ਨਿਰਦੇਸ਼ ਨਹੀਂ ਜਾਰੀ ਕਰਦੀ, ਕੋਈ ਗਾਈਡਲਾਈਨਸ ਨਹੀਂ ਬਣਾ ਦਿੰਦੀ ਕਿ ਇਸ ਤਰ੍ਹਾਂ ਦੀ ਕਾਰਵਾਈ ਕਿਵੇਂ ਹੋ ਸਕਦੀ ਹੈ, ਕਿਉਂਕਿ ਕਾਨੂੰਨ ਦੇ ਵਿੱਚ ਇਸ ਤਰ੍ਹਾਂ ਦੀ ਕਾਰਵਾਈ ਦੀ ਕੋਈ ਵੀ ਪ੍ਰਾਵਧਾਨ ਨਹੀਂ ਹੈ। ਕਾਨੂੰਨੀ ਤੌਰ ਤੇ ਕਿਸੇ ਇੱਕ ਦੋਸ਼ ਦੇ ਬਦਲੇ ਤੁਸੀਂ ਕਿਸੇ ਪਰਿਵਾਰ ਦਾ ਘਰ ਨਹੀਂ ਢਾਹ ਸਕਦੇ, ਭਾਰਤ ਦਾ ਕਾਨੂੰਨ ਇਸ ਦੀ ਇਜਾਜ਼ਤ ਨਹੀਂ ਦਿੰਦਾ। ਫਿਰ ਇਹ ਹੋ ਕਿਵੇਂ ਰਿਹਾ ਹੈ? ਧੜੱਲੇ ਨਾਲ ਹੋ ਰਿਹਾ ਹੈ, ਬਹੁਤ ਸੂਬਿਆਂ ਦੇ ਵਿੱਚ ਹੋ ਰਿਹਾ ਹੈ। ਉਸ ਦਾ ਇੱਕ ਲੂਪ ਹੋਲ ਜਾਂ ਇੱਕ ਤਰੀਕਾ ਜੋ ਇਹਨਾਂ ਸਰਕਾਰਾਂ ਵੱਲੋਂ, ਇਹਨਾਂ ਆਗੂਆਂ ਵੱਲੋਂ, ਸਿਆਸੀ ਧਿਰਾਂ ਵੱਲੋਂ ਕੱਢਿਆ ਗਿਆ ਹੈ, ਉਹ ਇਹ ਹੈ ਕਿ ਜੁਰਮ ਭਾਵੇਂ ਕੋਈ ਹੋਰ ਹੁੰਦਾ ਹੈ, ਲੇਕਿਨ ਘਰ ਢਾਉਣ ਦਾ ਜਿਹੜਾ ਬਹਾਨਾ ਹੈ ਉਸ ਨੂੰ ਮਿਊਨਿਸਪੈਲਿਟੀ ਐਕਟ ਦੇ ਨਾਲ ਜੋੜ ਕੇ ਇਹ ਕਾਰਵਾਈ ਕੀਤੀ ਜਾਂਦੀ ਹੈ। ਇਹ ਕਿਹਾ ਜਾਂਦਾ ਹੈ ਕਿ ਜਿਹੜਾ ਘਰ ਬਣਿਆ ਹੋਇਆ ਸੀ ਉਹ ਗੈਰ ਕਾਨੂੰਨੀ ਢੰਗ ਨਾਲ ਉਸਾਰਿਆ ਗਿਆ ਸੀ, ਜਾਂ ਉਹ ਸਰਕਾਰੀ ਜ਼ਮੀਨ ਤੇ ਸੀ, ਜਾਂ ਉਸ ਨੂੰ ਬਣਾਉਣ ਵੇਲੇ ਜਿਹੜੀਆਂ ਮਨਜ਼ੂਰੀਆਂ ਲਈਆਂ ਜਾਣੀਆਂ ਚਾਹੀਦੀਆਂ ਨੇ ਮਿਊਨਿਸਪੈਲਿਟੀਆਂ ਤੋਂ ਜਾਂ ਨਗਰ ਨਿਗਮਾਂ ਤੋਂ, ਉਹ ਜਿਹੜੀਆਂ ਪਰਮਿਸ਼ਨਾਂ ਨੇ ਉਹ ਨਹੀਂ ਲਈਆਂ ਗਈਆਂ ਸੀ, ਇਸ ਕਰਕੇ ਉਹ ਉਸਾਰੀ ਗੈਰ ਕਾਨੂੰਨੀ ਹੈ, ਇਸ ਲਈ ਉਹ ਘਰ ਢਾਇਆ ਜਾਂਦਾ ਹੈ। ਲੇਕਿਨ ਉਹ ਜਿਹੜਾ ਮਿਊਨਿਸਪਲ ਐਕਟ ਹੈ, ਉਹ ਜੇ ਉੱਥੇ ਤੁਸੀਂ ਉਸ ਦਾ ਸਹਾਰਾ ਲੈ ਰਹੇ ਹੋ ਘਰ ਢਾਉਣ ਨੂੰ, ਤਾਂ ਵੀ ਉਹਦੇ ਵਿੱਚ ਜਿਹੜੇ ਨੋਟਿਸ ਨੇ ਉਹ ਬਕਾਇਦਾ ਦਿੱਤੇ ਜਾਣੇ ਚਾਹੀਦੇ ਨੇ। ਨੋਟਿਸ ਦੇਣ ਤੋਂ ਬਾਅਦ ਹੀ ਕੋਈ ਇਸ ਤਰ੍ਹਾਂ ਦੀ ਕਾਰਵਾਈ ਕਰ ਸਕਦੇ ਹੋ। ਇਹ ਨਹੀਂ ਕਿ ਤੁਹਾਡਾ ਦਿਲ ਕੀਤਾ, ਤੁਸੀਂ buldozer ਚੱਕਿਆ ਤੇ ਕਿਸੇ ਦਾ ਜਾ ਕੇ ਘਰ ਢਾਹ ਦਿੱਤਾ, ਭਾਵੇਂ ਉਹ ਗੈਰ ਕਾਨੂੰਨੀ ਵੀ ਹੋਵੇ। ਕਾਨੂੰਨ ਮੁਤਾਬਿਕ ਉਸ ਦਾ ਨੋਟਿਸ ਦੇਣਾ, ਨੋਟਿਸ ਚਿਪਕਾਏ ਜਾਣਾ ਉਸ ਤੇ ਲਾਜ਼ਮੀ ਹੁੰਦਾ ਹੈ। ਹੁਣ ਪੰਜਾਬ ਦੇ ਵਿੱਚ ਵੀ ਹੋ ਇਹੀ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਜਿਨ੍ਹਾਂ ਦੇ ਖਿਲਾਫ ਨਸ਼ੇ ਦੇ ਐਨਡੀਪੀਐਸ ਐਕਟ ਦੇ ਪਰਚੇ ਚਾਰ ਚਾਰ, ਪੰਜ ਪੰਜ, ਦਸ ਦਸ ਚੱਲ ਰਹੇ ਨੇ, ਉਹਨਾਂ ਦੇ ਘਰ ਢਾਏ ਜਾ ਰਹੇ ਨੇ। ਲੇਕਿਨ ਇੱਥੇ ਵੀ ਜਿਹੜਾ ਕਾਨੂੰਨੀ ਬਹਾਨਾ ਹੈ ਉਹ ਗੈਰ ਕਾਨੂੰਨੀ ਉਸਾਰੀ ਦਾ ਹੀ ਲਿਆ ਜਾ ਰਿਹਾ ਹੈ। ਜੇ ਤੁਸੀਂ ਪੁਲਿਸ ਅਧਿਕਾਰੀਆਂ ਦੀਆਂ ਇੰਟਰਵਿਊਆਂ ਸੁਣੋ ਜਾਂ ਜਦੋਂ ਉਹ ਮੌਕੇ ਤੇ ਹੁੰਦੇ ਨੇ, ਤਾਂ ਉਹ ਕਹਿੰਦੇ ਨੇ ਕਿ ਸਾਤੋਂ ਮਿਊਨਿਸਪਲ ਕਮੇਟੀ ਦੇ ਮੁਲਾਜ਼ਮਾਂ ਨੇ ਸਹਿਯੋਗ ਮੰਗਿਆ ਸੀ ਕਿ ਅਸੀਂ ਕਾਰਵਾਈ ਕਰਨੀ ਹੈ, ਉੱਥੇ ਲਾਅ ਐਂਡ ਆਰਡਰ the situation ਬਣ ਸਕਦੀ ਹੈ, ਇਸ ਕਰਕੇ ਅਸੀਂ ਉਹਨਾਂ ਦਾ ਸਾਥ ਦੇਣ ਆਏ ਹਾਂ, ਉਹਨਾਂ ਦੀ ਸਹਾਇਤਾ ਲਈ ਆਏ ਹਾਂ, ਕਾਰਵਾਈ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਕੀਤੀ ਜਾ ਰਹੀ ਹੈ। ਲੇਕਿਨ ਜਿਹੜੇ ਸਰਕਾਰੀ ਆਗੂ ਨੇ, ਮਿਨਿਸਟਰ ਨੇ, ਮੰਤਰੀ ਨੇ, ਉਹਨਾਂ ਵੱਲੋਂ ਇਹ ਸਾਫ਼-ਸਾਫ਼ ਕਿਹਾ ਜਾਂਦਾ ਹੈ ਕਿ ਅਸੀਂ ਜੀ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ, ਉਹਨਾਂ ਦੇ ਘਰਾਂ ਨੂੰ ਢਾਹ ਰਹੇ ਹਾਂ, ਕਿਉਂਕਿ ਇਹ ਘਰ ਜਿਹੜੇ ਨੇ ਉਹ ਨਸ਼ੇ ਦੀ ਕਮਾਈ ਦੇ ਨਾਲ ਬਣਾਏ ਗਏ ਸੀ। ਸੋ ਇੱਕ ਤਾਂ ਹੁੰਦੀ ਹੈ ਪੋਲੀਟੀਕਲ ਪੋਸਚਰਿੰਗ ਜਿਹੜੀ ਕੀਤੀ ਜਾ ਰਹੀ ਹੈ, ਕਾਨੂੰਨ ਦਾ ਲੂਪ ਹੋਲਸ ਦੀ ਜਿਹੜੀ ਮਦਦ ਹੈ ਉਹ ਲਈ ਜਾ ਰਹੀ ਹੈ। ਹੁਣ ਬਹਿਸ ਜਿੰਨੀ ਮਰਜ਼ੀ ਇਸ ਦੇ ਉੱਪਰ ਕਰ ਲਓ ਕਿ ਇਹ ਸਹੀ ਹੈ ਕਿ ਇਹ ਗਲਤ ਹੈ, ਕਿਉਂਕਿ ਲੋਕ ਜਿਹੜੇ ਨੇ ਉਹ ਇਹਨਾਂ ਗੁੰਡਾ ਅਨਸਰਾਂ ਤੋਂ ਜਾਂ ਇਹਨਾਂ ਨਸ਼ੇ ਦੇ ਵਪਾਰੀਆਂ ਤੋਂ ਲੰਮੇ ਸਮੇਂ ਤੋਂ ਦੁਖੀ ਨੇ। ਕਿਸੇ ਤਰੀਕੇ ਦਾ ਵੀ ਉਹਨਾਂ ਨੂੰ ਰਾਹਤ ਹੁਣ ਤੱਕ ਮਿਲਦੀ ਦਿਖਾਈ ਨਹੀਂ ਦੇ ਰਹੀ ਸੀ। ਹੁਣ ਜਦੋਂ ਇਸ ਤਰ੍ਹਾਂ ਦੀ ਕਾਰਵਾਈ ਹੋ ਰਹੀ ਹੈ ਤਾਂ ਲੋਕ ਸਰਕਾਰ ਦਾ ਸਾਥ ਦੇ ਰਹੇ ਨੇ। ਉਸ ਦਾ ਵੱਡਾ ਕਾਰਨ ਇਹ ਹੈ ਕਿ ਪਹਿਲਾਂ ਇਹਨਾਂ ਸਰਕਾਰਾਂ ਦੇ ਉੱਤੇ ਹੀ ਇਲਜ਼ਾਮ ਲੱਗਦੇ ਸੀ ਕਿ ਜਦੋਂ ਵੀ ਕਿਸੇ ਨਸ਼ਾ ਤਸਕਰ ਨੂੰ ਫੜਿਆ ਜਾਂਦਾ ਸੀ, ਜੇ ਪਿੰਡ ਵਾਲੇ ਵੀ ਫੜਾਉਂਦੇ ਸੀ, ਤਾਂ ਜਦੋਂ ਉਹਨੂੰ ਥਾਣੇ ਦਿੰਦੇ ਸੀ, ਜਮ੍ਹਾਂ ਕਰਾਉਂਦੇ ਸੀ, ਤਾਂ ਜਦ ਤੱਕ ਪਿੰਡ ਵਾਲੇ ਵਾਪਸ ਪਿੰਡ ਮੁੜਦੇ ਸੀ, ਉਸ ਤੋਂ ਪਹਿਲਾਂ ਉਹ ਨਸ਼ਾ ਤਸਕਰ ਜਿਹੜਾ ਹੈ ਉਹ ਜ਼ਮਾਨਤ ਤੇ ਬਾਹਰ ਆ ਜਾਂਦਾ ਸੀ ਤੇ ਉਸੇ ਤਰੀਕੇ ਨਾਲ ਆਪਣਾ ਕੰਮ ਜਿਹੜਾ ਹੈ ਉਹ ਜਾਰੀ ਰੱਖਦਾ ਸੀ। ਸੋ ਜੋ ਮੌਜੂਦਾ ਕਾਨੂੰਨ ਨੇ ਉਹਨਾਂ ਦੇ ਵਿੱਚ ਇਸ ਤਰੀਕੇ ਦੇ ਪ੍ਰਾਵਧਾਨ ਨਹੀਂ ਹਨ ਕਿ ਸਖਤ ਕਾਰਵਾਈ ਕੀਤੀ ਜਾ ਸਕੇ ਜਦੋਂ ਤੱਕ ਕਿ ਉਹਦਾ ਦੋਸ਼ ਸਾਬਤ ਨਹੀਂ ਹੁੰਦਾ। ਸਾਰਿਆਂ ਨੂੰ ਪਤਾ ਹੈ ਕਿ ਆਪਣੀ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਇੰਨਾ ਜ਼ਿਆਦਾ ਸਮਾਂ ਲੱਗ ਜਾਂਦਾ ਹੈ ਦੋਸ਼ਾਂ ਨੂੰ ਸਾਬਤ ਕਰਨ ਦੇ ਲਈ ਕਿ ਸਾਲਾਂ ਬੱਧੀ ਜਿਹੜਾ ਕੇਸ ਲਮਕਦੇ ਰਹਿੰਦੇ ਨੇ, ਸਰਕਾਰਾਂ ਬਦਲ ਜਾਂਦੀਆਂ ਨੇ। ਇਸੇ ਨਸ਼ੇ ਦੇ ਮੁੱਦੇ ਤੇ ਤੀਸਰੀ ਸਰਕਾਰ ਹੈ ਪੰਜਾਬ ਦੇ ਵਿੱਚ ਜੋ ਹੁਣ ਕੋਈ ਐਕਸ਼ਨ ਕਰ ਰਹੀ ਹੈ। ਪਹਿਲਾਂ ਦੋ ਸਰਕਾਰਾਂ ਇਹਨਾਂ ਮੁੱਦਿਆਂ ਦੇ ਉੱਤੇ ਹੀ ਬਦਲ ਚੁੱਕੀਆਂ ਨੇ, ਕਿਉਂਕਿ ਉਹ ਇਸ ਮਸਲੇ ਦਾ ਕੋਈ ਸੋਲੂਸ਼ਨ, ਕੋਈ ਹੱਲ ਨਹੀਂ ਕੱਢ ਸਕੀਆਂ ਸੀ। ਸੋ ਬਹਿਸ ਕੀ ਇਸ ਚੀਜ਼ ਤੇ ਹੋਣੀ ਚਾਹੀਦੀ ਹੈ ਕਿ ਕਾਰਵਾਈ ਜੋ ਸਰਕਾਰ ਕਰ ਰਹੀ ਹੈ ਉਹ ਸਹੀ ਹੈ ਜਾਂ ਗਲਤ, ਕਾਨੂੰਨੀ ਹੈ ਜਾਂ ਗੈਰ ਕਾਨੂੰਨੀ, ਜਾਂ ਇਸ ਦਾ ਅਸਰ ਕੀ ਹੋ ਰਿਹਾ ਹੈ, ਕੀ ਵਾਕਿਆ ਹੀ ਇਸ ਤਰ੍ਹਾਂ ਦੇ ਕਦਮਾਂ ਦੇ ਨਾਲ ਮੈਸੇਜ ਜਿਹੜਾ ਸੁਨੇਹਾ ਨਸ਼ਾ ਤਸਕਰਾਂ ਨੂੰ ਜਾ ਰਿਹਾ ਹੈ ਉਹਦੇ ਨਾਲ ਕੋਈ ਧਰਤੀ ਤੇ ਜ਼ਮੀਨ ਦੇ ਉੱਤੇ ਕੋਈ ਫਰਕ ਪੈ ਰਿਹਾ ਹੈ, ਕੀ ਨਸ਼ੇ ਦੇ ਹਾਲਾਤ ਥੋੜ੍ਹੇ ਬਹੁਤੇ ਸੁਧਰੇ ਹਨ ਜਾਂ ਨਹੀਂ, ਜਿਹੜੇ ਮਕਾਨ ਬਣਾਏ ਗਏ ਸੀ ਜਿਹੜੇ ਢਾਏ ਜਾ ਰਹੇ ਨੇ ਕੀ ਵਾਕਿਆ ਹੀ ਉਹ ਨਸ਼ਾ ਤਸਕਰਾਂ ਦੇ ਨੇ, ਕੀ ਉਹ ਪਿਛਲੇ ਲੰਮੇ ਸਮੇਂ ਤੋਂ ਨਸ਼ੇ ਦੇ ਕਾਰੋਬਾਰ ਵਿੱਚ ਸ਼ਾਮਿਲ ਹਨ ਜਾਂ ਨਹੀਂ, ਕੀ ਕਿਸੇ ਨਿਰਦੋਸ਼ ਵਿਅਕਤੀ ਨੂੰ ਤਾਂ ਨਹੀਂ ਸਜ਼ਾ ਦਿੱਤੀ ਜਾ ਰਹੀ। ਇਹ ਚੀਜ਼ਾਂ ਦਾ ਧਿਆਨ ਰੱਖਣਾ ਵੀ ਬਹੁਤ ਜ਼ਰੂਰੀ ਹੈ। ਦੂਸਰਾ ਜੋ ਇੱਕ ਹੋਰ ਇਹਦੇ ਨਾਲ ਨਾਲ ਵਾਕਿਆ ਹੋ ਰਿਹਾ ਹੈ ਉਹ ਹੋ ਰਿਹਾ ਹੈ ਪੁਲਿਸ ਮੁਕਾਬਲਿਆਂ ਦਾ। ਲਾਅ ਐਂਡ ਆਰਡਰ ਦੀ ਸਥਿਤੀ ਦੇ ਪਿੱਛੇ ਵੀ ਸਰਕਾਰ ਨੂੰ ਬਹੁਤ ਘੇਰਿਆ ਜਾ ਰਿਹਾ ਹੈ। ਵਾਰ-ਵਾਰ ਵਾਰ-ਵਾਰ ਵਾਰਦਾਤਾਂ ਹੋ ਰਹੀਆਂ ਨੇ, ਚਾਹੇ ਉਹ ਧਮਕੀਆਂ ਦੀਆਂ ਹੋਣ, ਕਿਡਨੈਪਿੰਗ ਦੀਆਂ ਹੋਣ ਜਾਂ ਰੈਂਸਮ ਮੰਗਣ ਦੀਆਂ ਹੋਣ, ਰੰਗਦਾਰੀ ਦੀਆਂ ਹੋਣ, ਉਗਰਾਹੀ ਦੀਆਂ ਹੋਣ, ਇਹ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਸੀ। ਸੋ ਪਿਛਲੇ ਕੁਝ ਸਮੇਂ ਤੋਂ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਵੱਲੋਂ ਜੋ ਹੋ ਰਿਹਾ ਹੈ ਕਿ ਹਰ ਰੋਜ਼ ਇੱਕ ਜਾਂ ਦੋ ਪੁਲਿਸ ਮੁਕਾਬਲੇ ਹੋ ਰਹੇ ਹਨ, ਜਿੱਥੇ ਇਹਨਾਂ ਮੁਲਜ਼ਮਾਂ ਨੂੰ ਜਿਨ੍ਹਾਂ ਨੇ ਧਮਕੀਆਂ ਦਿੱਤੀਆਂ ਹੋਣ ਜਾਂ ਕੋਈ ਵਾਰਦਾਤ ਨੂੰ ਅੰਜਾਮ ਦਿੱਤਾ ਹੋਵੇ, ਉਹਨਾਂ ਦਾ ਪੁਲਿਸ ਮੁਕਾਬਲਾ ਹੁੰਦਾ ਹੈ ਤੇ ਜਿਹੜਾ ਮੁਲਜ਼ਮ ਹੁੰਦਾ ਉਹਦੇ ਪੱਟ ਵਿੱਚ ਜਾਂ ਉਹਦੀ ਲੱਤ ਦੇ ਵਿੱਚ ਗੋਲੀ ਲੱਗਦੀ ਹੈ। ਜਿੱਥੇ ਘਟਨਾਕ੍ਰਮ ਥੋੜ੍ਹਾ ਜ਼ਿਆਦਾ ਵੱਡਾ ਹੁੰਦਾ ਹੈ, ਜਿਵੇਂ ਕਿ ਕੱਲ੍ਹ ਹੀ ਹੋਇਆ ਇੱਕ ਬੱਚਾ, ਛੋਟਾ ਬੱਚਾ ਸੱਤ ਸਾਲ ਦਾ, ਉਹਨੂੰ ਕਿਡਨੈਪ ਕਰ ਲਿਆ ਗਿਆ ਸੀ, ਤਾਂ ਉਸ ਸਮੇਂ ਜੋ ਮੁਕਾਬਲਾ ਹੁੰਦਾ ਹੈ ਤਾਂ ਦੋਸ਼ੀ ਨੂੰ ਪਤਾ ਨਹੀਂ ਉਹਦੇ ਗੋਲੀ ਕਿਵੇਂ ਚੱਲ ਜਾਂਦੀ ਹੈ ਕਿ ਉਹ ਮਰ ਜਾਂਦਾ ਹੈ। ਜਦੋਂ ਕੋਈ ਛੋਟਾ ਮਾਮਲਾ ਹੁੰਦਾ ਹੈ, ਲੁੱਟ ਖੋਹ ਜਾਂ ਕੋਈ ਹੋਰ ਵਾਰਦਾਤ ਹੁੰਦੀ ਹੈ, ਫੇਰ ਗੋਲੀ ਲੱਤ ਵਿੱਚ ਲੱਗਦੀ ਹੈ। ਜਦੋਂ ਮਾਮਲਾ ਵੱਡਾ ਹੁੰਦਾ ਹੈ ਤਾਂ ਗੋਲੀ ਨੂੰ ਆਪਣੇ ਆਪ ਪਤਾ ਲੱਗ ਜਾਂਦਾ ਹੈ ਕਿ ਹੁਣ ਆਪਾਂ ਲੱਤ ਵਿੱਚ ਨਹੀਂ ਲੱਗਣਾ, ਉਹ ਕਿਤੇ ਹੋਰ ਵੱਜਦੀ ਹੈ, ਜਿਹਦੇ ਨਾਲ ਦੋਸ਼ੀ ਦੀ ਮੌਤ ਹੋ ਜਾਂਦੀ ਹੈ। ਹੁਣ ਇਹਨਾਂ ਚੀਜ਼ਾਂ ਦੇ ਉੱਪਰ ਹੀ ਤੁਹਾਨੂੰ ਯਾਦ ਹੋਏਗਾ ਪਿਛਲੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਪ੍ਰਗਟ ਸਿੰਘ ਨੇ ਇੱਕ ਗੱਲ ਕਹੀ ਸੀ ਕਿ ਪੁਲਿਸ ਸਟੇਟ ਬਣਦਾ ਜਾ ਰਿਹਾ ਹੈ ਪੰਜਾਬ, ਇਸ ਦੇ ਨਤੀਜੇ ਬਹੁਤ ਗਲਤ ਹੋ ਸਕਦੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹਦੇ ਮਾੜੇ ਨਤੀਜੇ ਭੁਗਤਣੇ ਪੈ ਸਕਦੇ। ਬਹਿਸ ਦੋਨਾਂ ਪਾਸਿਆਂ ਹੀ ਜਿਹੜੀ ਹੈ ਉਹ ਸਾਰਥਕ ਹੈ, ਜਿਹੜੇ ਅੰਦੇਸ਼ੇ ਨੇ ਉਹ ਦੋਨਾਂ ਪਾਸਿਆਂ ਹੀ ਜਿਹੜੇ ਚੱਕੇ ਜਾ ਰਹੇ ਨੇ ਕਿਤੇ ਨਾ ਕਿਤੇ ਸਹੀ ਨੇ, ਵਾਜਬ ਨੇ, ਲੇਕਿਨ ਸਰਕਾਰ ਨੂੰ ਇਹ ਦੇਖਣਾ ਪਏਗਾ ਕਿ ਜਿਹੜੇ ਉਹ ਕਦਮ ਚੱਕ ਰਹੀ ਹੈ, ਇੱਕ ਤਾਂ ਉਹਨਾਂ ਦੇ ਰਿਜ਼ਲਟ ਜਿਹੜੇ ਨੇ ਉਹ ਬਹੁਤ ਛੇਤੀ ਉਹਨੂੰ ਦਿਖਾਉਣੇ ਪੈਣਗੇ, ਦੂਸਰਾ ਉਹਨਾਂ ਪੁਲਿਸ ਅਫਸਰਾਂ ਦੇ ਉੱਤੇ ਲਗਾਮ ਜਿਹੜੀ ਹੈ ਉਹ ਇੰਨੀ ਕੁ ਕੱਸ ਕੇ ਰੱਖਣੀ ਪਏਗੀ, ਇਹਨਾਂ ਦੀ ਮੋਨੀਟਰਿੰਗ ਇਸ ਤਰੀਕੇ ਨਾਲ ਕਰਨੀ ਪਏਗੀ ਕਿ ਇੱਕ ਵੀ ਜਿਹੜਾ ਕੇਸ ਹੈ ਉਹ ਅਜਿਹਾ ਨਹੀਂ ਹੋਣਾ ਚਾਹੀਦਾ ਜਿੱਥੇ ਕਿਸੇ ਨਜਾਇਜ਼ ਬੰਦੇ ਦੇ ਨਾਲ ਕਿਸੇ ਬੇਦੋਸ਼ੇ ਦੇ ਉੱਪਰ ਇਸ ਤਰ੍ਹਾਂ ਦਾ ਕੋਈ ਕਾਰਵਾਈ ਹੋ ਜਾਵੇ ਤੇ ਕਿਸੇ ਬੇਦੋਸ਼ੇ ਦੀ ਜਾਨ ਚਲੀ ਜਾਵੇ। ਇਹ ਸਰਕਾਰ ਨੂੰ ਯਕੀਨੀ ਬਣਾਉਣਾ ਪਏਗਾ ਜੇ ਪਬਲਿਕ ਦਾ ਸਾਥ ਉਹਨਾਂ ਨੇ ਲੈ ਕੇ ਰੱਖਣਾ ਹੈ। ਜੇ ਪੁਲਿਸ ਨੂੰ ਢਿੱਲ ਦੇ ਦਿੱਤੀ ਗਈ ਤਾਂ ਪੁਲਿਸ ਨੂੰ ਖੁੱਲ੍ਹੀ ਛੁੱਟੀ ਦੇ ਦਿੱਤੀ ਗਈ ਤਾਂ ਪ੍ਰਗਟ ਸਿੰਘ ਦੇ ਜਿਹੜੇ ਅੰਦੇਸ਼ੇ ਨੇ ਕਿ ਪੁਲਿਸ ਸਟੇਟ ਬਣ ਸਕਦੀ ਹੈ, ਉਹਨਾਂ ਦੇ ਵਿੱਚ ਵੀ ਇਹ ਨਹੀਂ ਕਹਿ ਸਕਦੇ ਕਿ ਕੋਈ ਬਹੁਤੀ ਸੱਚਾਈ ਨਹੀਂ ਹੈ, ਉਹ ਸੱਚਾਈ ਦੇ ਨੇੜੇ ਜਾ ਸਕਦੇ ਨੇ।
ਸੋ ਸਮੇਂ ਦੀ ਮੰਗ ਇਹੀ ਹੈ ਕਿ ਸਰਕਾਰ, ਜੋ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਉਹ ਆਪਣਾ ਜਿਹੜਾ ਨਿਸ਼ਾਨਾ ਹੈ ਉਸ ਦੇ ਉੱਤੋਂ ਨਾ ਭਟਕੇ। ਕਾਰਵਾਈ ਇਸ ਨੂੰ ਲੰਬਾ ਵੀ ਨਹੀਂ ਖਿੱਚਿਆ ਜਾ ਸਕਦਾ। ਬਹੁਤ ਛੋਟੇ ਬਰੀਫ ਪੀਰੀਅਡ ਦੇ ਵਿੱਚ ਹੀ ਇਹ ਕਾਰਵਾਈ ਉਹਨਾਂ ਨੂੰ ਸਿਰੇ ਚੜਾਉਣੀ ਪਏਗੀ। ਉਸ ਦਾ ਸੁਨੇਹਾ ਇਸ ਤਰੀਕੇ ਨਾਲ ਦੇਣਾ ਪਏਗਾ ਕਿ ਮੈਸੇਜ ਉਹਨਾਂ ਲੋਕਾਂ ਦੇ ਕੋਲ ਪਹੁੰਚ ਜਾਏ ਜਿਹੜੇ ਇਹਨਾਂ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਨੇ ਤੇ ਸੂਬੇ ਦੇ ਲੋਕ ਕੁਛ ਚੈਨ ਦੀ ਸਾਹ ਜਿਹੜੀ ਹੈ ਉਹ ਲੈ ਸਕਣ। ਜੇ ਪੁਲਿਸ ਬੇਲਗਾਮ ਹੋ ਕੇ ਚੱਲਦੀ ਹੈ, ਮੁਲਜ਼ਮਾਂ ਦੇ ਨਾਲ ਨਾਲ ਬੇਦੋਸ਼ੇ ਲੋਕ ਵੀ ਜੇ ਨਾਲ ਰਗੜੇ ਜਾਂਦੇ ਨੇ, ਨਜਾਇਜ਼ ਤੌਰ ਤੇ ਸ਼ਰੀਫ ਲੋਕ ਵੀ ਜਿਹੜੇ ਮਾਰੇ ਜਾਂਦੇ ਨੇ, ਉਹਨਾਂ ਤੇ ਵੀ ਕੋਈ ਐਕਸ਼ਨ ਹੁੰਦਾ ਹੈ, ਤਾਂ ਫੇਰ ਇਸ ਦੇ ਨਤੀਜੇ ਬਹੁਤ ਜਲਦੀ ਜਿਹੜਾ ਹੈ ਉਹ ਗਲਤ ਪਾਸੇ ਵੀ ਜਾ ਸਕਦੇ ਨੇ। ਪੰਜਾਬ ਪਹਿਲਾਂ ਹੀ ਬਹੁਤ ਇਸ ਦਾ ਖਮਿਆਜਾ ਭੁਗਤ ਚੁੱਕਿਆ ਹੈ। ਸਰਕਾਰ ਦੇ ਉੱਪਰ ਪ੍ਰੈਸ਼ਰ ਹੈ, ਹੋਣਾ ਵੀ ਚਾਹੀਦਾ ਹੈ, ਲੇਕਿਨ ਸਰਕਾਰ ਨੂੰ ਇਸ ਪ੍ਰੈਸ਼ਰ ਦਾ, ਇਸ ਦਬਾਅ ਥੱਲੇ ਡਿੱਗਣਾ ਨਹੀਂ ਚਾਹੀਦਾ, ਝੁਕਣਾ ਨਹੀਂ ਚਾਹੀਦਾ, ਬਲਕਿ ਇਸ ਸਥਿਤੀ ਦਾ ਖੜੇ ਹੋ ਕੇ ਮਜ਼ਬੂਤੀ ਨਾਲ ਸਾਹਮਣਾ ਕਰਨਾ ਚਾਹੀਦਾ ਹੈ ਤੇ ਜਲਦ ਹੀ ਇਹਨਾਂ ਮੁਸੀਬਤਾਂ ਦੇ ਉੱਤੇ ਕਾਬੂ ਪਾ ਕੇ ਵਾਪਸ ਜਿਹੜਾ ਹੈ ਨਾਰਮਲਸੀ ਦੇ ਵਿੱਚ ਇਸ ਸੂਬੇ ਨੂੰ ਲੈ ਕੇ ਆਉਣਾ ਚਾਹੀਦਾ ਹੈ, ਤਾਂ ਕਿ ਸਹੀ ਤਰੀਕੇ ਨਾਲ ਕਾਨੂੰਨ ਮੁਤਾਬਿਕ ਗਵਰਨੈਂਸ ਜਿਹੜੀ ਹੈ ਉਹ ਦਿੱਤੀ ਜਾ ਸਕੇ, ਪ੍ਰਸ਼ਾਸਨ ਨੂੰ ਚਲਾਇਆ ਜਾ ਸਕੇ। ਇਸੇ ਉਮੀਦ ਨਾਲ ਕਿ ਜਲਦੀ ਹੀ ਅਸੀਂ ਉਸ ਨਾਰਮਲਸੀ ਦੇ ਦੌਰ ਦੇ ਵਿੱਚ ਇਸ ਸੂਬੇ ਨੂੰ ਪਰਤਦਾ ਦੇਖਾਂਗੇ, ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।